ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ क्राइम ਦੇ ਕੇਸ ਉਹਦੇ ਤਹਿਤ ਹੀ ਅਸੀਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਵੀ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ क्राइम ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਮੇਰੇ ਵੱਲੋਂ ਔਰ ਸਾਰੇ ਆਫੀਸਰ ਇਸੇ ਕੰਮ ਤੇ ਜੁਟੇ ਹੈ ਇਸੇ ਸਬੰਧ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀਗੀ ਇੱਕ ਇਜ਼ਰਾਈਲੀ ਸਿਟੀਜ਼ਨ ਜਿਹੜੇ ਔਮਨ ਸੀਗੇ ਉਹਨਾਂ ਨਾਲ ਸਨੈਚਿੰਗ ਹੋਈ ਸੀ 23 ਤਰੀਕ ਨੂੰ 29 ਨੂੰ ਛਾਟਾ ਦੇ ਏਰੀਏ ਦੇ ਵਿੱਚ ਜਦੋਂ ਵਾਗਾ ਬਾਰਡਰ ਤੇ ਆ ਰਹੇ ਸੀ 3 ਵੀਲਰ 'ਚ ਬੈਠ ਕੇ ਤਕਰੀਬਨ 2:45 ਦੀ ਇਹ ਵਾਰਦਾਤ ਹੈ ਉਹਦੇ ਨਾਲ ਬੜਾ ਇੱਕ ਇਹ ਮਨਪਾਕੀ ਘਟਨਾ ਹੋਈ ਔਰ ਫੌਰਨ ਸਿਟੀਜ਼ਨ ਹੋਮ ਕਰਕੇ ਬੜਾ ਸੈਂਸਿਟਿਵਲੀ ਇਹਨੂੰ ਕ੍ਰਾਈਮ ਨੂੰ ਦੇਖਿਆ ਗਿਆ ਔਰ ਜਿਹੜੀ ਸਪੈਸ਼ਲ ਟੀਮ ਲਾਈ ਗਈ ਮਿਸਟਰ ਪਿਮਨਿਊ ਰਾਣਾ ਮਿਸਟਰ ਸ਼ਿਵਦਰਸ਼ਨ ਔਰ ਐਸ ਐਚ ਓ ਰੋਬਨ ਹੰਸ ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਤੇ ਤਿੰਨ ਮੁਲਜ਼ਮ ਉਹਦੇ 'ਚ ਫੜੇ ਗਏ ਜਿਹੜੇ ਮੇਨ ਨੇ ਇੱਕ ਨਬਾਲਗ ਹੈ ਔਰ ਦੋ ਜਿਹੜੇ ਹੈਗੇ ਇੱਕ ਰਿਸ਼ਪਾਲ ਸਿੰਘ ਔਰ ਇੱਕ ਗੌਤਮ ਸਿੰਘ ਰਿਸ਼ਪਾਲ ਸਿੰਘ ਦਾ ਕਲਾ ਪਹਿਲਾਂ ਵੀ ਰਜਿਸਟਰ ਹੈ ਆਪਣੀ ਉੱਚ ਸੈਚਿੰਗ ਦਾ ਪਰਚਾ ਦਰਜ ਹੈ ਇਹਨਾਂ ਤੋਂ ਜਿਹੜੀ ਉਹ ਵਿਕਟਮ ਸੀ ਅਭਿਸ਼ੈ ਰੈਵਨ ਜਿਹੜੇ ਇਜ਼ਰਾਈਲੀ ਸਿਟੀਜ਼ਨ ਨੇ ਉਹਨਾਂ ਦਾ ਜਿਹੜਾ ਹੈਂਡਬੈਗ ਹੈ ਪਰਸ ਔਰ ਹੈੱਡਫੋਨਸ ਉਹ ਵੀ ਬਰਾਮਦ ਕਰ ਲਏ ਗਏ ਆ ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਆ ਔਰ ਇਹ ਜਿਹੜਾ ਸਮਾਨ ਹੈ ਉਹਨੂੰ ਲੀਗਲ ਤਰੀਕੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਏਗਾ ਔਰ ਉਹ ਅੱਗੇ ਵਾਸਤੇ ਵੀ जेडीएसी ओवरऑल सर्वेलेंस और विजिबिलिटी और पुलिस की प्रेजेंस बताई गई है मेरे सर कमिश्नर ऑन वाले दिन आज और भी ज्यादा अनुफोर्स दिखेगी और इस कलवासी ऐसी वचनबाद ना कि सरकारी सिटिजन नहीं वो सेफ टेस्टीड और फील कर। थैंक यू सो मच टू पंजाब पुलिस इन अमरीतर फॉर एवरीथिंग दे डी टू � Uh, in case to giving me back my stuff that's been stolen.